ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਹਾਂਜੀ ਕਿਸਾਨ ਵੀਰੋ, ਜਿਹੜੀ ਵੱਛੀ ਸਕਰੀਨ ਤੇ ਦੇਖ ਰਹੇ ਹੋ, ਉਹਦੀ ਪ੍ਰੋਪਰ ਡਿਟੇਲ ਦੇਵਾਂਗੇ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰ ਰਹੇ ਹਾਂ। ਪਹਿਲਣ ਵੱਛੀ ਸੂਈ ਆ, ਮਗਰ ਵੀ ਵੱਛੀ ਨੂੰ ਜਨਮ ਦਿੱਤਾ, ਤੁਸੀਂ ਦੇਖ ਸਕਦੇ ਹੋ ਬਹੁਤ ਚੰਗੀ ਵੱਛੀ ਨੂੰ ਜਨਮ ਦਿੱਤਾ ਮਗਰ ਵੀ। ਪਹਿਲਾ ਸੂਆ ਸੂਈ ਆ, ਮੂੰਹੋਂ ਇਹ ਦੋ ਦੰਦ ਆ। ਥਣ ਦੇਖ ਸਕਦੇ ਹੋ ਤੁਸੀਂ, ਸੋਹਣਾ ਹੱਥਾਂ ਦੀ ਚਵਾਈ ਵਾਲਾ ਗਾ, ਸੋਹਣਾ ਥਣ ਲੱਗਿਆ ਹੋਇਆ। ਧਾਰਾਂ ਮਾਰ ਕੇ ਦਿਖਾਵਾਂਗੇ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਜੇਰ ਇਹਦੀ ਪ੍ਰੋਪਰ ਪੈ ਚੁੱਕੀ ਆ। ਸੁਬਾਹ ਆਪਾਂ ਵੀਡੀਓ ਕਵਰ ਕਰ ਰਹੇ ਹਾਂ। ਅੱਜ 12 ਤਰੀਕ ਨੂੰ, 12 ਜਨਵਰੀ ਨੂੰ ਆਪਾਂ ਸਵੇਰ 8:30 ਵਜੇ ਵੀਡੀਓ ਕਵਰ ਕਰ ਰਹੇ ਹਾਂ। ਰਾਤ ਦੀ ਡਿਲੀਵਰੀ ਹੋਈ ਆ। ਹਾਈਟ ਵੱਛੀ ਦੀ ਚੈੱਕ ਕਰ ਸਕਦੇ ਹੋ। ਸੋ ਹਾਈਟ ਚੈੱਕ ਕਰ ਸਕਦੇ ਹੋ ਵੱਛੀ ਦੀ, ਲੈਂਥ ਚੈੱਕ ਕਰ ਸਕਦੇ ਹੋ। ਫੁੱਲ ਬਰੀਡ ਦੇ ਵਿੱਚ ਵੱਛੀ ਆ। ਥੋੜ੍ਹਾ ਜਿਹਾ ਠੰਡ ਦੇ ਕਾਰਨ ਬਾਹਰ ਆਪਾਂ ਤੋਰ ਕੇ ਦਿਖਾ ਨਹੀਂ ਸਕਦੇ ਕਿਉਂਕਿ ਤਾਜ਼ਾ ਸੂਆ ਪਸ਼ੂ ਆ, ਉਸ ਕਰਕੇ ਆਪਾਂ ਉੱਪਰ ਝੁੱਲ ਦਿੱਤਾ ਹੋਇਆਗਾ। ਵੱਛੀ ਬਹੁਤ ਪਿਆਰੀ ਆ, ਤੁਸੀਂ ਦੇਖ ਸਕਦੇ ਹੋ। ਵੱਛੀ ਦੀ ਫੇਸ ਕੁਆਲਿਟੀ ਚੈੱਕ ਕਰਾਵਾਂਗੇ ਨੇੜੇ ਤੋਂ। ਥਣ ਸੋਹਣਾ ਲੱਗਿਆ ਹੋਇਆਗਾ ਹੱਥਾਂ ਦੀ ਚੁਆਈ ਵਾਲਾ। ਸੋ ਧਾਰਾਂ ਮਾਰ ਕੇ ਦਿਖਾਵਾਂਗੇ। ਹੱਕ ਦੇ ਪੁੱਤ, ਇੱਕ ਵਾਰੀ ਇੱਧਰ ਨੂੰ ਹੱਕ ਦੇ ਸਾਈਡ ਤੇ ਦੇਖ ਸਕਦੇ ਹੋ। ਹਵਾਨਾ ਬਹੁਤ ਸੋਹਣਾ ਤਿਆਰ ਕੀਤਾ ਹੋਇਆਗਾ। ਪਹਿਲਣ ਵੱਛੀ ਆ, ਪਹਿਲਾ ਸੂਆ ਸੂਈ ਆ, ਦੰਦਾਂ ਦੇ ਵਿੱਚ ਵੱਛੀ ਆ। ਸੋ ਠੰਡੀ ਸੀਲ ਪੂਰੀ ਆ, ਤੁਸੀਂ ਦੇਖ ਸਕਦੇ ਹੋ। ਇਦਾਂ ਹੀ ਬਹਿ ਕੇ ਆਪਾਂ ਧਾਰਾਂ ਮਾਰ ਕੇ ਦਿਖਾਵਾਂਗੇ। ਦੇਖ ਸਕਦੇ ਹੋ ਥਣ ਬਹੁਤ ਸੋਹਣਾ ਗਾ। ਮਗਰਲੇ ਥਣਾਂ ਚੋਂ ਧਾਰਾਂ ਮਾਰ ਕੇ ਦਿਖਾਉਣੇ ਆ। ਪੂਰੀ ਪੋਲੀ ਤੇ ਮੋਟੀ ਚਵਾਈ ਆ, ਓਕੇ ਆ। ਮੂਹਰਲੇ ਥਣਾਂ ਚੋਂ ਮਾਰ ਦੇ। ਅਗਲੇ ਥਣਾਂ ਦੀ ਚਵਾਈ ਚੈੱਕ ਕਰ ਸਕਦੇ ਹੋ, ਕੋਈ ਭੂਰ ਸਰਲਾ ਨਹੀਂ, ਪੋਲੀ ਤੇ ਮੋਟੀ ਚਵਾਈ ਹੈ ਇਹਦੀ, ਦੇਖ ਸਕਦੇ ਹੋ, ਓਕੇ। ਸੋ ਪਹਿਲਾ ਸੂਆ ਵੱਛੀ ਪੂਰੀ ਠੰਡੀ ਸੀਲ, ਕੰਪੈਕਟ ਅਡਰ ਦੀ ਫੁੱਲ ਬਰੀਡ ਦੇ ਵਿੱਚ ਵੱਛੀ ਆ, ਮਗਰ ਵੀ ਵੱਛੀ ਆ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ। ਅਡਰ ਦੀ ਸ਼ੇਪ ਬਹੁਤ ਸੋਹਣੀ ਆ। ਪਹਿਲਾ ਸੂਆ, ਜੇਰ ਪ੍ਰੋਪਰ ਪੈ ਚੁੱਕੀ ਆ। ਦੇਖ ਸਕਦੇ ਹੋ ਤੁਸੀਂ, ਜੇਰ ਪਹਿਲਾਂ ਵੀ ਦਿਖਾਈ ਆ, ਜੇਰ ਪ੍ਰੋਪਰ ਪੈ ਚੁੱਕੀ ਆ। ਸੋ ਇਸ ਤੋਂ ਇਲਾਵਾ ਵੀ ਆਪਣੇ ਫਾਰਮ ਤੇ ਕਈ ਨਗ ਸੇਲ ਵਾਸਤੇ ਅਵੇਲੇਬਲ ਨੇ, ਉਹਨਾਂ ਦੀ ਵੀਡੀਓ ਤੁਸੀਂ WhatsApp ਤੇ ਮੰਗਾ ਸਕਦੇ ਹੋ।